ਵੀਰ ਬੂਟਾ ਡੀਜੇ, ਮੈਂ ਖੜਾ ਇਸ ਟਾਈਮ ਸਤਲੁਜ ਦਰਿਆ ਦੇ ਉੱਪਰ, ਜਿੱਥੇ ਰੇਤੇ ਨਾਲ ਇੰਜਣ ਵੀ ਸਾਡੇ ਨੱਪੇ ਗਏ ਨੇ ਤੇ ਇੱਥੇ ਝੋਨਾ ਇਸ ਟਾਈਮ ਝੋਨਾ ਲੱਗਦਾ ਸੀ ਇੱਥੇ। ਇੱਥੇ ਆ ਐਂ ਦਿਖਾਇਆ ਜਾਵੇ, ਰੇਤਾ ਦਿਖਾਈ ਜਾਵੇ, ਰੇਤਾ ਬਹੁਤ ਜ਼ਿਆਦਾ ਪੈ ਗਈ ਇੱਥੇ, ਬਹੁਤ ਜ਼ਿਆਦਾ। ਝੋਨੇ ਇਸ ਟਾਈਮ ਇੱਥੇ ਲੱਗਦੇ ਸੀ। ਤੇ ਅਸੀਂ ਆਏ ਆ, ਇੰਜਣ ਆਦਾ ਭਾਲਦੇ ਭਾਲਦੇ, ਲੱਭਦੇ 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 ਇੱਥੋਂ ਮੰਨ ਵੀ ਕਾਫੀ ਇਹ ਕਵਰ ਕੀਤਾ ਸੀ ਥਾਂ, ਵੇਖਿਆ ਵੀ ਸਾਨੂੰ ਇੰਜਣ ਛੇਤੀ ਨਹੀਂ ਹੱਥ ਆਇਆ। ਆ ਹੁਣ ਪਤਾ ਲੱਗਿਆ ਸਾਨੂੰ ਇੰਜਣ ਜਿਹੜਾ ਅਸੀਂ ਦੇਖਿਆ ਇੱਥੇ ਆ ਕੇ ਪੱਟਦੇ ਪੱਟਦੇ ਆਏ ਤੇ ਸਾਨੂੰ ਇੰਜਣ ਲੱਭਿਆ ਸਾਨੂੰ ਥੱਲੋਂ ਤੇ ਮਿਲਿਆ। ਤੇ ਬਾਕੀ ਤੁਹਾਨੂੰ ਇੰਜਣ ਦਿਖਾਉਨੇ ਆ, ਇੱਕ ਮਿੰਟ।
ਮੈਂ ਦਰਿਆ ਤੇ ਗਿਆ। ਕਿਵੇਂ ਹੈ? ਉਹ ਲੈਣ ਦੇ ਤੂੰ। ਚਲ ਠੀਕ ਠੀਕ ਹੈ।
ਆਹ ਦੇਖੋ ਜੀ, ਆਹ ਪਿਆ ਸਾਡਾ ਇੰਜਣ, ਆਹ ਉਹਦੇ ਤੋਤੇ ਆ, ਆਹ ਉਹਦੇ ਕਿੱਲ ਜਿਹਾ ਉੱਪਰਲਾ ਤੋਤਿਆਂ ਦਾ। ਬੜੇ ਦਿਨ ਲੱਭਦੇ ਰਹੇ, ਪਰ ਅੱਜ ਲੱਭਿਆ ਸਾਨੂੰ ਇੰਜਣ ਦਰਿਆ ਤੋਂ। ਰੇਤਾ ਹੀ ਬਹੁਤ ਜ਼ਿਆਦਾ ਚੜ੍ਹ ਗਈ ਇੱਥੇ। ਕੋਈ ਸਾਨੂੰ ਸਰਕਾਰ ਦੀ ਸਹਾਇਤਾ ਨਹੀਂ ਮਿਲੀ, ਕੋਈ ਸਾਨੂੰ ਸਰਕਾਰ ਦੀ ਸਹਾਇਤਾ ਨਹੀਂ ਮਿਲੀ, ਕੁਛ ਨਹੀਂ। ਜੇ ਇਹ ਥਾਂ ਕਰਾਇਆ ਜਾਵੇ ਜਾਂ ਰੇਤਾ ਚੱਕੀ ਜਾਵੇ ਤਾਂ ਫਿਰ ਤਾਂ ਹੋ ਸਕਦਾ ਵੀ ਅਸੀਂ ਥੱਲੋਂ ਜ਼ਮੀਨ ਆਪਦੀ ਕੱਢ ਲਈਏ, ਨਹੀਂ ਤਾਂ ਜ਼ਮੀਨ ਤਾਂ ਸਾਡੀ ਥੱਲੇ ਰਹਿ ਗਈ ਪੰਜ ਛੇ ਛੇ ਫੁੱਟ। ਅਸੀਂ ਉੱਪਰ ਫਿਰਦੇ ਹਾਂ, ਇੰਜਣ ਲੱਭਦੇ ਫਿਰਦੇ ਹਾਂ, ਪਰ ਇੰਜਣ ਸਾਨੂੰ ਅੱਜ ਲੱਭਿਆ। ਆਹ ਦੇਖੋ ਪੈਪ, ਪੈਪ ਕੱਜਿਆ ਪਿਆ ਸਾਰਾ ਕੱਖਾਂ ਨਾਲ। ਆਹ ਦੇਖੋ, ਮਸਾਂ ਲੱਭਿਆ, ਕੱਖ ਹਟਾਏ ਆ ਤੇ ਸਾਨੂੰ ਇੰਜਣ ਲੱਭਿਆ ਥੱਲੋਂ। ਆਹ ਤੇ ਪੈਪ ਲੱਭਿਆ ਤੇ ਇੰਜਣ ਵੀ ਲੱਭਿਆ। ਇਹਦੇ 'ਚ ਦੱਸੋ ਵੀ ਹੁਣ ਸਰਕਾਰ ਦੀ ਇੰਨੀ ਮਤਲਬ ਵੀ ਇਹਨਾਂ ਕਰਨਾ ਚਾਹੀਦਾ ਜ਼ਰੂਰ ਕੋ ਸਰਕਾਰ ਨੇ ਕੁਛ ਨਾ ਕੁਛ। ਇਹ ਇੱਥੇ ਮਿੱਟੀ ਖੀ ਰੇਤਾ ਖਿੱਚੀ ਜਾਵੇ ਜੇ ਉੱਤੋਂ ਤੇ ਜਾਂ ਕਿਰਾਏ ਲੱਗੇ ਜਾਣ, ਥੱਲੋਂ ਥੱਲੋਂ ਜ਼ਮੀਨ ਨਿਕਲ ਆਵੇ ਸਾਡੀ।